ਆਰਮੀ ਦਾ ਵੀ ਏਰੀਆ ਜਿਹੜਾ ਇੱਧਰੋਂ, ਕਿਉਂਕਿ ਬਾਰਡਰ ਏਰੀਆ ਹੋਣ ਦੇ ਕਰਕੇ ਆਰਮੀ ਦੀ ਵੀ ਲਗਾਤਾਰ ਆਵਾਜਾਈ ਲੱਗ- ਲੱਗੀ ਰਹਿੰਦੀ ਹੈ ਨਾ।
ਬਹੁਤ, ਕਿਉਂਕਿ ਆਰਮੀ ਦਾ ਵੀ ਬਹੁਤ ਇੱਧਰ ਹੈਗਾ, ਕਿਉਂਕਿ ਅੱਗੇ ਬਾਰਡਰ ਦੇ ਉੱਤੇ ਪੂਰੇ ਪੋਸਟਾਂ ਲੱਗੀਆਂ ਹੋਈਆਂ ਨੇ ਆਰਮੀ ਦੀਆਂ, ਉਹਨਾਂ ਦੀ ਆਵਾਜਾਈ ਵੀ ਬਹੁਤ ਜ਼ਿਆਦਾ ਆ।
ਤੁਸੀਂ ਅਹ, ਦੇਖਿਆ ਜੀ ਕਿ ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਇਹ ਦਰਦ ਆ ਕਿ ਸਰਕਾਰਾਂ ਜਾਂ ਅਧਿਕਾਰੀ ਉਹਨਾਂ ਦੀ ਗੱਲ ਨਹੀਂ ਸੁਣ ਰਹੇ। ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਦਿਖਾ ਦਿਓ। ਮੈਂ ਇੱਕ ਵਾਰੀ ਨੀਚੇ ਜਾਣਾ ਜੀ, ਨੀਚੇ ਦਾ ਜਿਹੜਾ ਹਾਲਾਤ ਨੇ ਉਹ ਤੁਸੀਂ ਜ਼ਰੂਰ ਦਿਖਾਓ ਵੀ ਕਿਤੇ ਨਾ ਕਿਤੇ ਪੰਜ ਪੰਜ ਛੇ ਛੇ ਫੁੱਟ ਜਿਹੜਾ ਡੂੰਘਾ ਆ ਉਹ ਸੜਕ ਇੱਥੋਂ ਧੱਸ ਚੁੱਕੀ ਆ। ਥੱਲੇ ਜਿਹੜੇ ਸੜਕ ਦੇ ਪੈਰ ਨੇ, ਜੇ ਅਸੀਂ ਕਹੀਏ ਤੇ ਉਹ ਨਿਕਲ ਚੁੱਕੇ ਨੇ। ਇਹ ਮੇਰੇ ਜੇ ਕਹੀਏ ਤਾਂ ਮੇਰੇ ਤੋਂ ਉੱਪਰ ਤੱਕ ਜਿਹੜੀ ਹੈਗੀ ਆ ਦੀ ਹਾਈਟ ਜਿਹੜੀ ਆ ਉਹ ਬੈਠ ਚੁੱਕੀ ਆ ਇੱਥੇ। ਪਰ ਫਿਰ ਵੀ ਅਧਿਕਾਰੀ ਜਿਹੜੇ, ਜੇ ਲੋਕ ਇਸ ਗੱਲ ਤੋਂ ਪਰੇਸ਼ਾਨ ਨੇ, ਲੋਕਾਂ ਨੂੰ ਇਸ ਗੱਲ ਦੀ ਤੰਗੀ ਹੈ, ਤੇ ਅਧਿਕਾਰੀ ਇਸ ਚੀਜ਼ਾਂ ਇਹਨਾਂ ਚੀਜ਼ਾਂ ਵੱਲ ਕਿਉਂ ਨਹੀਂ ਧਿਆਨ ਦੇ ਰਹੇ, ਇਹ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੈ। ਤੇ ਭਾਜੀ ਖੜੇ ਨੇ, ਭਾਜੀ ਨੂੰ ਕਹਾਂਗੇ ਕਿ ਤੁਸੀਂ ਇੱਧਰ ਹੀ ਆ ਜਾਓ। ਭਾਜੀ, ਇੱਕ ਵਾਰੀ ਆ ਕੇ ਜ਼ਰੂਰ ਦੱਸੋ ਹਾਲਾਤ, ਜਿੱਦਾਂ ਤੁਸੀਂ ਦੱਸ ਰਹੇ ਸੀਗੇ ਕਿ ਇਹ ਪਹਿਲਾਂ ਵੀ ਇੱਕ ਮੋਟਰਸਾਈਕਲ ਵਾਲਾ ਜਿਹੜਾ ਹੈਗਾ ਆ ਉੱਥੇ ਹਾਦਸੇ ਦਾ ਸ਼ਿਕਾਰ ਹੋਣ ਲੱਗਾ ਸੀਗਾ, ਉਹ ਇੱਥੇ ਡਿੱਗਿਆ ਆ ਤੇ ਉਹਦਾ ਬੜੀ ਮੁਸ਼ਕਲ ਦੇ ਨਾਲ ਜਿਹੜੀ ਦੱਸੀ ਜਾ ਰਹੀ ਹੈ ਕਿ ਉਹਦੀ ਜਾਨ ਬਚੀ ਆ। ਤੇ ਗੱਲ ਕਰਦੇ ਆ।
ਭਾਈ ਉਹਨਾਂ ਨਾਲ ਕਰੋ।
ਹਾਂਜੀ ਭਾਜੀ, ਦੱਸੋ ਦੱਸੋ ਤੁਸੀਂ।
ਭਾਈ, ਆ ਦੇਖੋ ਤੁਹਾਡੇ ਸਾਹਮਣੇ ਹੜ੍ਹਾਂ ਤੋਂ ਬਾਅਦ ਕਿੰਨਾ ਹੈ। ਇਹ ਇੱਕ ਗੱਡੀ ਸਾਈਡ ਦੇ ਨਾਲ ਲੱਗ ਗਈ ਤੇ ਬਸ ਸਮਾਂ ਬਹਿ ਨਹੀਂ ਗੱਡੀ ਉਸੇ ਟਾਈਮ, ਇਹਦਾ ਖਿਆਲ ਹੀ ਨਹੀਂ ਹੈ।
ਪਹਿਲਾਂ ਵੀ ਕੋਈ ਹਾਦਸਾ ਵਾਪਰਿਆ ਇੱਥੇ ਮੋਟਰਸਾਈਕਲ ਦੱਸ ਰਹੇ?
ਕਈ ਕਈ ਵਾਰੀ ਕਈ ਵਾਰੀ ਹੋਇਆ ਜੀ ਇਹ।
ਕਈ ਵਾਰੀ ਹੋਇਆ।
ਹਾਂਜੀ।
ਇਹ ਜਿੱਦਾਂ ਪੈਰ ਨਿਕਲ ਚੁੱਕੇ ਨੇ ਜੀ, ਲੋਕਾਂ ਦਾ ਕਹਿਣਾ ਇਹੀ ਹੈ ਕਿ ਕੋਈ ਵੀ ਜਿਹੜਾ ਇਹ ਘਟਨਾ ਆ ਇੱਥੇ ਵਾਪਰ ਸਕਦੀ ਹੈ, ਪਰ ਸਰਕਾਰੀ ਅਧਿਕਾਰੀ ਕਿਉਂ ਨਹੀਂ ਧਿਆਨ ਦੇ ਰਹੇ, ਇਹ ਤਾਂ ਉਹ ਜਾਣਦੇ ਨੇ ਜੀ। ਕਿਉਂ ਆਪਣੇ ਦਫ਼ਤਰਾਂ ਦੇ ਵਿੱਚ ਬੈਠੇ ਹੋਏ ਉਹ ਹੀਟਰਾਂ ਤੇ ਏਸੀਆਂ ਦਾ ਆਨੰਦ ਲੈ ਰਹੇ ਨੇ, ਲੋਕਾਂ ਦੀਆਂ ਮੁਸ਼ਕਲਾਂ ਵੱਲ ਕਿਉਂ ਧਿਆਨ ਨਹੀਂ ਦੇ ਰਹੇ, ਇਹ ਤਾਂ ਹੁਣ ਲੋਕਾਂ ਨੂੰ ਦੇਖਣਾ ਹੋਵੇਗਾ ਜਾਂ ਸਰਕਾਰ ਨੂੰ ਦੇਖਣਾ ਹੋਵੇਗਾ। ਦੇਖਣਾ ਹੋਵੇਗਾ ਕਿ ਕਿੰਨਾ ਦੇਰ ਲੋਕ ਇਸ ਪਰੇਸ਼ਾਨੀ ਦੇ ਸਬੱਬ ਚੋਂ ਨਿਕਲਦੇ ਨੇ ਜਾਂ ਕੋਈ ਸ- ਅਧਿਕਾਰੀ ਇਹ ਵੇਟ ਕਰਦੇ ਨੇ ਕਿ ਕੋਈ ਵੱਡਾ ਹਾਦਸਾ ਵਾਪਰੇ ਜਾਂ ਕੋਈ ਸਕੂਲੀ ਬੱਚਾ ਜਾਂ ਕੋਈ ਕਿਸੇ ਦੀ ਕੋਈ ਜਾਨ ਮਾਲ ਦਾ ਨੁਕਸਾਨ ਹੋਵੇ ਤੇ ਉਹ ਫਿਰ ਇਸ ਵੱਲ ਧਿਆਨ ਦੇਣਗੇ। ਆਪਣੇ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੰਨਾ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, Ajit Web ਟੀਵੀ, ਗੁਰਦਾਸਪੁਰ।